चंद्र भगवान की जय।
ਹੈਲੋ, ਹੈਲੋ, ਹੈਲੋ। ਲਓ ਜੀ, ਉਹ ਰਾਵਣ ਦਹਨ ਹੋਣ ਲੱਗਾ। ਖੜ ਕੇ ਦੇਖੋ ਨਜ਼ਾਰਾ, ਦੇਖੋ, ਤਾੜੀ ਮਾਰੋ। ਹਾਂ, ਸਾਈਡਾਂ ਤੇ ਰਹੋ ਜਾਂ ਭੱਜਣ ਦੀ ਕੋਸ਼ਿਸ਼ ਨਾ ਕਰਿਓ ਕੋਈ ਵੀ। ਆਪ ਕਿਤੇ ਪਤਾ ਨਹੀਂ, ਜਾਓਗੇ ਤਾਂ ਸਹੀ, ਪਰ ਆਏ ਨਹੀਂ, ਹਜੇ ਠਹਿਰ ਜੇ, ਥੋੜਾ ਟਾਈਮ ਹੈ, ਪਤਾ ਤਾਂ ਹੈਗਾ ਵੀ ਭੱਜੋਗੇ, ਕਿਉਂਕਿ ਰਾਵਣ ਦੀ ਹੱਡੀ 'ਚ ਕਰਾਮਾਤ ਹੈ। ਜਿਹੜੀਆਂ ਲੱਕੜਾਂ ਪਾਈਆਂ ਨੇ ਨਾ ਇਹਦੇ ਵਿੱਚ, ਕਿਉਂਕਿ ਇਹ ਚਾਰ ਵੇਦਾਂ ਦਾ ਗਿਆਤਾ ਹੈ ਜਿਹਦਾ ਇਹ ਪੁਤਲਾ ਹੈ। 18 ਪੁਰਾਣ ਤੇ 51 ਉਪਨਿਸ਼ਦਾਂ ਨੂੰ ਜ਼ਬਾਨੀ ਯਾਦ ਨੇ, ਜਿਹਦਾ ਇਹ ਪੁਤਲਾ ਬਣਾਇਆ ਜਾ ਰਿਹਾ। ਇਹਦੀ ਇੱਕ ਇੱਕ ਲੱਕੜ ਘਰੇ ਰੱਖਣ ਨਾਲ ਬਰਕਤ ਰਹਿੰਦੀ ਹੈ ਘਰ ਦੇ ਵਿੱਚ। ਪਰ ਹੁੱਲੜਬਾਜ਼ੀ ਨਹੀਂ ਕਰਨੀ, ਜਾਣਾ ਨਹੀਂ ਅੰਦਰ। ਆਪ ਹੀ ਕਲੱਬ ਦੇ ਦੂਗਾ ਤੁਹਾਨੂੰ ਜੇ ਹੁੰਦਾ। ਚਲੋ ਮਨ ਦੇ ਵਿੱਚ ਬੰਦੇ ਦੇ ਘਰ ਦੇ ਵਿੱਚ ਬਰਕਤ ਪਾਉਣ ਲਈ ਆਪਾਂ ਹਰ ਇੱਕ ਪਟਾਕਾ ਲਾਉਂਦੇ ਆ। ਦੇਖੋ, ਬਹੁਤ ਸੋਹਣਾ ਤੁਹਾਡੇ ਸਹਿਯੋਗ ਨਾਲ ਬਹੁਤ ਸੋਹਣਾ ਦੁਸਹਿਰਾ ਮੇਲਾ ਆਪਾਂ ਲਾਇਆ, ਸਾਰੀਆਂ ਫੌਜਾਂ ਪਹੁੰਚੀਆਂ, ਸਾਰਿਆਂ ਦਾ ਧੰਨਵਾਦ ਦਿਲੋਂ। ਸ਼੍ਰੀ ਆਦਿ ਸ਼ਕਤੀ ਰਾਮਲੀਲਾ ਕਲੱਬ ਵੱਲੋਂ ਸਪੈਸ਼ਲੀ ਤੌਰ ਤੇ ਧੰਨਵਾਦ ਸਦਰ ਬਾਜ਼ਾਰ ਦਾ ਔਰ ਨਗਰ ਕੌਂਸਲ ਧਨੌਲਾ ਦਾ, ਕਿਉਂਕਿ ਇਹ ਉਹਨਾਂ ਦੀ ਜਗ੍ਹਾ ਹੈ, ਵਰਤਦੇ ਆਪਾਂ ਹਰ ਸਾਲ, ਪਹਿਲਾਂ ਵੀ ਲੀਲਾ ਕਰਵਾਉਂਦੇ ਰਹੇ ਹਾਂ ਉਰੇ ਆਪਾਂ। ਹਾਂ, ਹਜੇ ਨਹੀਂ, ਹਲੇ ਨਹੀਂ ਜਾਣਾ ਕਿਸੇ ਨੇ, ਕੋਈ ਗੱਲ ਨਹੀਂ, ਜਾਇਓ, ਕਿਉਂਕਿ ਰੀਤ ਆ ਇਹ ਪੁਰਾਣੀ ਚੱਲੀ ਆਉਂਦੀ ਹੈ, ਲੇਕਿਨ ਹਲੇ ਨਹੀਂ, ਕਿਉਂਕਿ ਬਾਈ ਹੋਰੀ ਖੜੇ ਆ ਜੇ ਹੋਰੀ, ਧਿਆਨ ਰੱਖਿਓ ਇਹ ਕਿ ਗਏ ਨਹੀਂ ਹੈਗੇ। ਹਾਂ, ਕੋਈ ਗੱਲ ਨਹੀਂ, ਹਜੇ ਵੀ ਰੁਕ ਜਾਓ, ਕਿਉਂਕਿ ਪਟਾਕਾ ਹਜੇ ਬਹੁਤ ਜ਼ਿਆਦਾ ਪਾਇਆ ਹੋਇਆ, ਹਜੇ ਨਹੀਂ ਪਤਾ ਹੋਰ ਚੱਲ ਪਏ ਤੋਂ। ਹਾਂ ਹਾਂ, ਦੇਖ ਕੇ ਜਦੋਂ ਜਦੋਂ ਐ ਪਤਾ ਲੱਗ ਗਿਆ ਵੀ ਹਾਂ ਹੁਣ ਸ਼ਾਂਤੀ ਆ, ਫੇਰ ਭਰਾਵੋ ਆਪੋ। ਉਹ ਹਜੇ ਬਾਂਹ ਲਈ ਖੜਾ ਰਾਵਣ ਭੈੜਾ, ਹਜੇ ਖੜ ਜਾ, ਹਟ ਜਾ, ਹਟ ਜਾ। ਓਏ ਆ ਨਹੀਂ ਹੈਗਾ। ਹਾਂ।
ਲੈ ਵੀ ਮਿੱਤਰੋ, ਇਕੱਠ ਬਹੁਤ ਜ਼ਿਆਦਾ ਸੀਗਾ, ਲੋਕ ਵੀ ਬਹੁਤ ਜ਼ਿਆਦਾ ਪਹੁੰਚੇ ਹੋਏ ਸੀਗੇ ਦੂਰ ਨੇੜੋਂ। ਕੋਠੇ ਸਾਰੇ ਚੁਬਾਰੇ ਭਰੇ ਪਏ ਸੀ, ਸਾਹਮਣੇ ਗੁਰਦੁਆਰਾ ਸੀ, ਉਹ ਵੀ ਭਰਿਆ ਪਿਆ ਸੀਗਾ। ਤੁਸੀਂ ਦੇਖੋ, ਰਾਵਣ ਨੂੰ ਜਦੋਂ ਅੱਗ ਲਾ ਤੀ, ਅੱਗ ਲਾਉਣ ਤੋਂ ਬਾਅਦ ਲੋਕ ਇਹਨੂੰ ਟੁੱਟ ਕੇ ਪੈ ਗਏ ਨੇ ਕਿ ਕਹਿੰਦੇ ਵੀ ਉਹ ਬਾਈ ਕਾਲੇ ਨੇ ਅਨਾਊਂਸਮੈਂਟ ਕਰਤੀ, ਕਹਿੰਦੇ ਜਿਹੜਾ ਰਾਵਣ ਦੀ ਲੱਕੜੀ ਹੈ, ਕਹਿੰਦੇ ਘਰੇ ਰੱਖਣੀ ਬਹੁਤ ਚੰਗੀ ਹੁੰਦੀ ਆ। ਤੁਸੀਂ ਦੇਖ ਲਓ, ਉਹਨੇ ਅਨਾਊਂਸਮੈਂਟ ਹਾਲੇ ਕੀਤੀ ਨਹੀਂ, ਲੋਕ ਪਹਿਲਾਂ ਚੰਬੜ ਗਏ। ਤੁਸੀਂ ਦੇਖੀ ਜਾਏ, ਹੁਣ ਆਹ ਬਾਈ ਪਹਿਲਾਂ ਭੱਜੂਗਾ, ਤੁਸੀਂ ਗੌਰ ਰੱਖਿਓ। ਤੇ ਇਹਦੇ ਵਿੱਚ ਗਾਣਾ ਚੱਲ ਰਿਹਾ ਸੀ YouTube 'ਤੇ, ਜੇ ਮੈਂ ਵੀਡੀਓ ਪਾਉਣਾ ਤਾਂ ਕਰਕੇ ਗਾਣੇ 'ਤੇ ਕਾਪੀਰਾਈਟ ਵੱਜ ਜਾਂਦਾ, ਤਾਂ ਕਰਕੇ ਮੈਂ ਬੋਲ ਕੇ ਪਾ ਰਿਹਾ ਤੁਹਾਨੂੰ। ਮੈਂ ਇਹ ਤੋਂ ਬਾਅਦ 'ਚ ਵੀ ਦਿਖਾਊਂਗਾ ਕਿਵੇਂ ਲੋਕ ਭੱਜ ਭੱਜ ਜਾਂਦੇ ਨੇ। ਆਹ ਬਾਈ ਨੂੰ ਮੈਂ ਰੋਕਿਆ, ਮੈਂ ਕਿਹਾ ਖੜ੍ਹ ਜਾ ਬਈ, ਅੱਗ ਆ। ਕਹਿੰਦਾ ਨਹੀਂ ਨਹੀਂ ਯਾਰ, ਤੂੰ ਮੈਨੂੰ ਕਾਹਨੂੰ ਰੋਕੀ ਜਾਂਦਾ? ਮੈਂ ਕਿਹਾ ਲੰਘ ਜਾ ਬਈ। ਆਹ ਦੇਖੋ, ਅੱਗ 'ਚ ਹੀ ਵੱਜਿਆ ਬੱਟੂ, ਦੇਖੋ ਬਈ, ਉਹ ਗਿਆ, ਉਹ ਗਿਆ, ਉਹ ਲੈ ਗਿਆ ਚੱਕ ਕੇ। ਹੁਣ ਇਹਨੂੰ ਦੇਖ ਕੇ ਹੋਰ ਭੱਜਣਗੇ, ਦੇਖੀ ਜਾਓ ਤੁਸੀਂ। ਵਿੱਚ ਉਹਦੇ ਪਟਾਕੇ ਚੱਲੀ ਜਾਂਦੇ ਨੇ, ਉਹਦੇ ਪ੍ਰਸ਼ਾਸਨ ਕਹਿ ਰਹੇ ਨੇ ਵੀ ਤੁਸੀਂ ਨਾ ਜਾਓ, ਤਾਂ ਪਟਾਕੇ ਨੇ ਉਹਦੇ ਵਿੱਚ। ਆਹ ਦੇਖੋ ਤੋੜ ਕੇ ਲੰਘ ਗਏ ਭਾਈ, ਜਾਲੀਆਂ ਜੂਲੀਆਂ ਜਿਹੀਆਂ ਦੇਖੋ ਲੈ। ਹੁਣ ਪ੍ਰਸ਼ਾਸਨ ਵੀ ਕੀ ਕਰੇ ਹੈ ਨਾ। ਅਤੇ ਆਹ ਦੇਖੋ ਲੋਕ ਅੱਗ ਦੇ ਵਿੱਚ ਹੀ ਹੱਥ ਪਾਈ ਜਾਂਦੇ, ਦੇਖੋ ਪਟਾਕੇ ਹਾਲੇ ਵੀ ਚੱਲੀ ਜਾਂਦੇ ਨੇ ਅਤੇ ਅੱਗ ਚੱਲੀ ਜਾਂਦੀ, ਖਿੱਚ ਖਿੱਚ ਲਿਜਾਈ ਜਾਂਦੇ ਨੇ। ਬੁੜੇ ਜਿਹੇ ਦੇਖੇ ਝੱਟ ਲੈ, ਉਹ ਤੱਤੀ ਤੱਤੀ ਚੱਕ ਕੇ ਲੈ ਗਿਆ ਬਾਈ ਉਹ ਡਾਂਗ ਜੀ। ਅਤੇ ਆਹ ਖਿੱਚ ਲਿਆ ਬਾਈ ਨੇ ਕੰਗਲਾ ਜਿਹਾ, ਦੇਖੀ ਚਲੋ ਤੁਸੀਂ ਵੀਡੀਓ 'ਚ ਦੇਖੀ ਜਾਓ ਲੋਕ ਕਿਵੇਂ ਟੁੱਟ ਟੁੱਟ ਪੈਣਗੇ। ਅੱਗ ਚੱਕਦੇ ਦਿਖਾਊਂ ਤੁਹਾਨੂੰ ਅੱਗ ਬਾਈ। ਆਹ ਦੇਖੋ ਕਿਵੇਂ ਚੁੰਬੜ ਕੇ ਦੇਖ, ਬਾਂਸ ਆ, ਬਾਂਸ ਕਹਿੰਦੇ ਘਰੇ ਲਿਜਾਇਆ ਚੰਗਾ ਹੁੰਦਾ, ਲੋਕ ਅਕਸਰ ਕਹਿੰਦੇ ਹੁੰਦੇ ਨੇ। ਫਿਰ ਦੇਖੋ ਬਈ ਲੱਕੜੀ ਲੁਕੜੀ ਨਾਲ ਇਹ ਤਾਂ ਇੱਕ ਵਹਿਮ ਭਰਮ ਆ ਨਾ ਵੀ ਲੱਕੜੀ ਲਿਆਈ ਘਰੇ ਚੰਗੀ ਹੁੰਦੀ ਆ। ਸਾਰਾ ਕੁਝ ਹੀ ਚੰਗਾ ਹੁੰਦਾ ਜਿਹੜਾ ਘਰੇ ਆਪਾਂ ਨੂੰ ਉਹ ਕਰਦਾ ਹੋਵੇ। ਆਹ ਦੇਖੋ ਤੁਸੀਂ, ਦੇਖੋ ਬਈ ਕਿੰਨੇ ਲੋਕ ਉਹਨੂੰ ਅੱਗ 'ਚ ਹੀ ਚੁੰਬੜੇ ਪਏ ਨੇ, ਲੈ ਪੈ ਗਏ ਬਾਂਸ ਨੂੰ ਚੁੰਬੜ। ਹੁਣ ਇੱਕ ਬਾਬਾ ਦਿਖਾਊ ਤੁਹਾਨੂੰ ਮੈਂ, ਚਿੱਟੀ ਦਾੜ੍ਹੀ ਵਾਲਾ ਜਾਊਗਾ, ਨਿੱਕਾ ਜਿਹਾ ਡੰਡਾ ਚੱਕ ਕੇ ਆਊ, ਅੱਗ ਵਾਲਾ ਚੱਕ ਕੇ ਲੈ ਕੇ ਆਊਗਾ। ਦੇਖੀ ਜਾਓ, ਦੇਖੀ ਜਾਓ ਤੁਸੀਂ, ਗੌਰ ਰੱਖਿਓ। ਅਤੇ ਇਹ ਧਨੌਲੇ ਦਾ ਦੁਸਹਿਰਾ ਬਹੁਤ ਵਧੀਆ ਪ੍ਰਬੰਧ ਕੀਤਾ ਸੀ ਕਮੇਟੀ ਵਾਲਿਆਂ ਦਾ। ਆਹ ਲੈ ਮਿੱਤਰੋ, ਇਹ ਆਹ ਚੱਕ ਲਿਆ ਅੱਗ ਵਾਲਾ ਡੰਡਾ, ਲੈ ਮਿੱਤਰੋ। ਇਹ ਬਾਪੂ ਨੂੰ ਵੀ ਯਾਰ ਪਤਾ ਨਹੀਂ ਕੀ ਹੈ ਨਾ, ਕਹਿੰਦਾ ਵੀ ਚੰਗਾ ਹੁੰਦਾ ਬਾਪੂ, ਹੁਣ ਤਾਂ ਤੇਰਾ ਉਮਰ ਲੰਘੀ ਖੜ੍ਹੀ ਆ, ਹੁਣ ਕਿਹੜਾ ਤੈਨੂੰ ਚੰਗਾ ਲੱਗੂ ਇਹ, ਕੌਣ ਸਾਂਭੂ ਮੱਚਿਆ, ਕੋਈ ਸਾਂਭਦਾ ਹੁੰਦਾ ਘਰੇ। ਅਤੇ ਚਲੋ ਲੋਕਾਂ ਦੀ ਜਿਹੀ ਹੈ ਨਾ। ਅਤੇ ਬਾਕੀ ਬਈ ਪ੍ਰਬੰਧ ਬਈ 101 ਨੰਬਰ ਪੂਰਾ ਟੋਪ ਦਾ ਪ੍ਰਬੰਧ ਕੀਤਾ ਹੋਇਆ ਸੀਗਾ, ਕੋਈ ਹਿੱਲਤਬਾਜ਼ੀ ਨਹੀਂ ਹੋਈ, ਕੋਈ ਉਹ ਨਹੀਂ। ਚਲੋ ਆਹ ਤਾਂ ਨਾ ਲੋਕ ਲਿਜਾਂਦੇ ਹੁੰਦੇ ਨੇ, ਤੁਹਾਨੂੰ ਪਤਾ। ਅਤੇ ਆਹ ਦੇਖੋ ਕਿਵੇਂ ਹੁੱਲੜਬਾਜ਼ੀ ਪੈ ਗਈ, ਦੇਖ ਅੱਗ 'ਚ ਹੀ ਵੜ ਗਏ ਉਹ ਲੋਕ ਬਾਈ। ਦੇਖੋ ਵੀਡੀਓ ਸ਼ੇਅਰ ਕਰ ਦਿਓ। ਦੇਖੋ ਬਾਈ ਧਨੌਲੇ ਦੇ ਵਿੱਚ ਜਿੰਨੇ ਲੋਕ ਇਹਨੂੰ ਚੁੰਬੜੇ ਨੇ ਬਾਂਸ ਨੂੰ ਚੱਕਣ, ਦੇਖੋ ਯਾਰ ਅੱਗ ਦੇ ਵਿੱਚ। ਤੁਹਾਨੂੰ ਇੱਕ ਬੰਦਾ ਅੱਗ ਹੋਰ ਚੱਕਦਾ ਦਿਖਾਉਣਾ, ਖੜ੍ਹ ਜਾਓ, ਮੈਂ ਵੀਡੀਓ ਉਹ 'ਤੇ ਜ਼ੂਮ ਮਾਰਿਆ ਹੋਇਆ ਮੇਰਾ, ਤੁਸੀਂ ਦੇਖੀ ਜਾਓ ਅਤੇ ਗੌਰ ਰੱਖਿਓ, ਠੀਕ ਹੈ। ਉਹ ਲੈ ਗਿਆ ਅੱਗ ਚੱਕ ਕੇ, ਦੇਖੋ ਮੈਂ ਤੇ ਜ਼ੂਮ ਕਰੂੰਗਾ ਇੱਧਰੋਂ ਟੇਢਾ ਹੋ ਗਿਆ ਯਾਰ, ਮੈਂ ਤੁਹਾਨੂੰ ਇਕੱਲੀ ਇਕੱਲੀ ਚੀਜ਼ ਦਿਖਾਊਂ। ਉਹ ਦੇਖੋ ਅੱਗ ਲੈ ਗਿਆ, ਦੇਖੋ ਦੇਖੋ ਹੱਥਾਂ ਨਾਲ ਬੁਝਾਈ ਜਾਂਦਾ, ਫਿਰ ਇਹਦੇ ਮਿੱਟੀ ਪਾਈ ਉਹਨੇ। ਆਹ ਦੇਖੋ ਉਹ ਲੈ ਗਿਆ ਅੱਗ ਬਈ, ਲੈ ਦੇਖ, ਦੇਖ ਲੈ ਲੋਕਾਂ ਦਾ ਹਾਲ ਬਈ, ਦੇਖ ਕੀ ਕੁਛ ਚੱਕੀ ਜਾਂਦੇ ਨੇ ਯਾਰ। ਹੈਂ, ਇਹਦਾ ਇੱਕ ਮੱਚ ਗਈ ਸਵਾਹ ਯਾਰ, ਸਵਾਹ ਨੂੰ ਆਪਾਂ ਘਰੇ ਲੈ ਕੇ ਜਾਵਾਂਗੇ ਯਾਰ। ਪਤਾ ਨਹੀਂ ਲੋਕ ਕਹਿੰਦੇ ਚੰਗੀ ਹੁੰਦੀ ਹੈ, ਚਲੋ ਭਾਈ ਲੋਕਾਂ ਦੀ ਜਿਹੋ ਜਿਹੀ ਸੋਚ ਹੈ ਨਾ। ਅਤੇ ਦੇਖੋ ਕਿੰਨੇ ਲੋਕ ਚੁੰਬੜੇ ਪਏ ਨੇ ਯਾਰ, ਦੇਖੋ ਮੇਰੇ ਵਰਗੇ ਵੀਡੀਓ ਬਣਾਉਣ ਤੇ ਲੋਕ ਚੱਕਣ ਤੇ ਨੇ, ਦੇਖੋ ਜੀ। ਆਹ ਦੇਖ ਕਿਵੇਂ ਯਾਰ ਵਿੱਚ ਪਟਾਕੇ ਪਏ ਨੇ, ਮੈਂ ਬਹੁਤ ਨੂੰ ਰੋਕਿਆ, ਮੈਂ ਕਿਹਾ ਪਰਾਂ ਰਹੋ ਹੈ ਨਾ, ਅੱਗ ਦਾ ਚੰਗਿਆੜਾ ਚੁੰਗੜਾ ਪੈ ਜਾਂਦਾ, ਕਿੱਥੇ ਲੋਕ ਬਈ ਪਰਵਾਹ ਕਰਦੇ ਨੇ।
ਹਾਂ, ਮਾਹੀ ਡੀਜੇ, ਜਿਵੇਂ ਇੰਸਟਾਗ੍ਰਾਮ ਮੇਰੀ ਆਈਡੀ ਹੈ ਮਾਹੀ ਡੀਜੇ 52, ਉਹ ਸਾਰਿਆਂ ਨੇ ਫਾਲੋ ਕਰਨੀ ਹੈ।
ਹਲੇ ਪਟਾਕੇ ਬਹੁਤ ਪਏ ਆ ਉਹਦੇ ਵਿੱਚ ਭੈਣ ਦੇ ਯਾਰ।
ਕੰਪੀਟੀਸ਼ਨ ਹੋਇਆ ਸੀ ਉੱਥੇ, ਕੈਨੇਡਾ ਦੇ ਵਿੱਚ ਵੀ ਜਾਂਦੇ ਆ। ਕਿਸੇ ਨੂੰ ਵੀ ਪ੍ਰੋਗਰਾਮ ਤੇ ਬੁੱਕ ਕਰਵਾਉਣਾ ਹੈ ਤਾਂ ਇੰਸਟਾਗ੍ਰਾਮ ਆਈਡੀ ਜਿਹੜੀ ਮਾਹੀ ਡੀਜੇ 52।